ਪੰਜਾਬ ਦੇ ਸਾਰੇ ਹੀ ਉਹ ਮੁਲਾਜ਼ਮ ਜਿਹੜੇ ਅੱਜ ਸਰਵਿਸ 'ਚ ਹੈ, ਉਹ ਮੁਲਾਜ਼ਮ ਜਿਹੜੇ ਮੇਰੇ ਵਾਂਗੂ ਸੇਵਾ ਮੁਕਤ ਹੋ ਚੁੱਕੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਦੋ ਹਜ਼ਾਰ ਸੋਲਾਂ ਜਨਵਰੀ 'ਚ ਜਿਹੜਾ ਪੇ ਕਮਿਸ਼ਨ ਲਾਗੂ ਹੋਇਆ, ਅਜੇ ਤੱਕ ਸਰਕਾਰ ਨੇ ਸਾਡੇ ਬਕਾਇਆ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ ਔਰ ਸਾਡਾ ਬਕਾਇਆ ਲਮਕਦਾ ਪਿਆ, ਤਨਖਾਹਾਂ ਲਮਕਦੀਆਂ ਪਈਆਂ, ਕਿਉਂਕਿ ਇਹ ਸਰਕਾਰ ਖਜ਼ਾਨਾ ਲੁਟਾ ਰਹੀ ਹੈ ਕੇਜਰੀਵਾਲ ਤੇ। ਔਰ ਜਿੱਥੇ ਸਾਡੇ ਬੇਰੁਜ਼ਗਾਰ ਨੌਜਵਾਨ ਮੁੰਡੇ, ਸਾਡੇ ਧੀਆਂ ਪੁੱਤਰ ਪੜ੍ਹ ਲਿਖ ਕੇ ਜਿਹੜੇ ਝੋਨਾ ਲਾਉਂਦੇ ਫਿਰਦੇ ਆ, ਜੇ ਉਹ ਆਪਦੇ ਹੱਕਾਂ ਦੀ ਲੜਾਈ ਲੜਦੇ ਆ, ਟੈਂਕੀਆਂ ਤੇ ਚੜ੍ਹਦੇ ਆ, ਉਹਨਾਂ ਨੂੰ ਸੰਗਰੂਰ ਦੇ ਵਿੱਚ ਛੰਨੀਆਂ ਵਾਂਗ ਕੁੱਟਿਆ ਜਾਂਦਾ। ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਜੋ ਆਪਦੀ ਹੱਕੀ ਮੰਗਾਂ ਲਈ ਲੜਦੇ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਨੇ ਤੁਹਾਡੇ ਪੱਲੇ ਆਉਂਦੇ ਤਿੰਨ ਸਾਲਾਂ 'ਚ ਵੀ ਕੁਝ ਨਹੀਂ ਪਾਉਣਾ। ਸੋ ਸਾਥੀਓ, ਜਿੱਥੇ ਇਹ ਸਾਡੇ ਹੱਕਾਂ ਦੀ ਲੜਾਈ ਹੈ, ਸਾਡੇ ਪੰਜਾਬ ਹੋਮਗਾਰਡ ਦੇ ਮੁਲਾਜ਼ਮ ਪਿਛਲੇ ਚਾਲੀ ਸਾਲ ਤੋਂ ਔਰ ਇੰਨੀ ਇੰਪੋਰਟੈਂਟ ਡਿਊਟੀਆਂ ਕਰ ਰਹੇ ਹੈ, ਵੀਆਈਪੀ ਡਿਊਟੀਆਂ ਕਰ ਰਹੇ ਹੈ, ਜਿੱਦੇ ਉਹ ਸੇਵਾ ਮੁਕਤ ਹੁੰਦੇ ਆ, ਖਾਲੀ ਹੱਥ ਤੋਰਿਆ ਜਾਂਦਾ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਪੰਜਾਬ ਹੋਮਗਾਰਡ ਦੇ ਮੁਲਾਜ਼ਮਾਂ ਨੂੰ ਵੀ ਔਰ ਜਿਹੜੇ ਸਾਡੇ ਸਿੱਖਿਆ ਪ੍ਰੋਵਾਈਡਰ ਦੋ ਹਜ਼ਾਰ ਅੱਠ ਤੋਂ ਮੁਲਾਜ਼ਮ ਮਾਸਟਰ ਲੱਗੇ ਹੋਏ ਆ ਔਰ ਉਹਨਾਂ ਨੂੰ ਇਹਨਾਂ ਨੇ ਇਹ ਕਹਿਤਾ ਕਿ ਲਾਰਾ ਲਾਇਆ ਕਿ ਪੱਕੇ ਕਰਤੇ ਆ, ਔਰ ਪੱਕੇ ਕੀਤੇ, ਜਦੋਂ ਇਹਨਾਂ ਦੀ ਤਨਖਾਹਾਂ ਵਧਾਈਆਂ, ਨਿਗੂਣੀਆਂ ਜਿਹੀਆਂ ਤਨਖਾਹਾਂ ਵਧਾ ਕੇ ਕੋਈ ਉਹਨਾਂ ਨੂੰ ਸਰਕਾਰੀ ਸਹੂਲਤਾਂ ਨੂੰ ਸਹੂਲਤਾਂ ਨਹੀਂ ਮਿਲੀਆਂ, ਨਾ ਭਵਿੱਖ ਵਿੱਚ ਮਿਲਣੀਆਂ। ਸੋ ਇਹ ਇਹਨਾਂ ਦੇ ਗੱਪਾਂ 'ਚ ਨਾ ਆਓ, ਇਹ ਝੂਠ ਮਾਰਦੇ ਆ ਕਿ ਅਸੀਂ ਇੰਨੇ ਮੁਲਾਜ਼ਮ ਪੱਕੇ ਕਰਤੇ। ਔਰ ਤੁਸੀਂ ਜਾ ਕੇ ਵੇਖੋ ਸਕੂਲਾਂ 'ਚ ਬੱਚਿਆਂ ਦਾ ਕੀ ਹਾਲ ਆ, ਸਕੂਲਾਂ 'ਚ ਅਧਿਆਪਕ ਹੈ ਨਹੀਂ, ਔਰ ਦੂਰ ਦਰਾਡੇ ਜਿਹੜੇ ਅਹ, ਜਿਹੜੇ ਸਾਡੇ ਅਧਿਆਪਕ ਬੈਠੇ ਆ, ਉਹਨਾਂ ਦੀਆਂ ਵੀ ਬਹੁਤ ਸਾਰੀਆਂ ਸਮੱਸਿਆਵਾਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਰੇ ਮੁਲਾਜ਼ਮਾਂ ਨੂੰ, ਸਾਰੇ ਬੇਰੁਜ਼ਗਾਰਾਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਓ ਅੱਜ ਅਸੀਂ ਇਹਨਾਂ ਦੇ ਜਿਹੜੇ ਆ ਝਾੜੂ ਵਾਲਿਆਂ ਨੂੰ ਇੱਥੋਂ ਚੱਲਦਾ ਕਰੀਏ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਆਜ਼ਾਦ ਜਿੱਤ ਕੇ ਵਿਖਾਈਏ। ਮੈਂ ਤੁਹਾਡਾ ਆਪਣਾ avtar singh Sahota, ਆਜ਼ਾਦ ਉਮੀਦਵਾਰ ਲੋਕ ਸਭਾ ਹਲਕਾ ਫਰੀਦਕੋਟ ਤੋਂ ਤੁਹਾਨੂੰ ਵਾਰ-ਵਾਰ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।